ਅੱਜ ਅਸੀਂ ਪਹੁੰਚੇ ਹਾਂ ਮਰਹੂਮ ਗਾਇਕ ਅਮਰ ਸਿੰਘ ਚਮਕੀਲਾ ਜੀ ਦੀ ਯਾਦ ਦੇ ਵਿੱਚ, ਜੋ ਸੱਭਿਆਚਾਰਕ ਮੇਲਾ ਉਹਨਾਂ ਦੀ ਯਾਦ ਦੇ ਵਿੱਚ ਹੋ ਰਿਹਾ ਦੁਗਰੀ ਵਿਖੇ, ਉਹਨਾਂ ਦੇ ਪਿੰਡ ਵਿਖੇ। ਸਾਡੇ ਨਾਲ ਨੇ ਮਾਣਕ ਸਾਹਿਬ ਜੀ ਦੇ ਭਤੀਜਾ ਸਾਹਿਬ ਕੇਵਲ ਜਲਾਲ ਜੀ। ਆਪਾਂ ਕੁਝ ਗੱਲਾਂ ਮਾਣਕ ਸਾਹਿਬ ਜੀ ਦੇ ਬਾਰੇ ਇਹਨਾਂ ਤੋਂ ਪੁੱਛਦੇ ਹਾਂ ਵੀ ਮਾਣਕ ਸਾਹਿਬ ਜੀ ਦਾ ਚਮਕੀਲਾ ਜੀ ਦੇ ਨਾਲ ਕਿੰਨਾ ਕੁ ਪਿਆਰ ਸੀਗਾ, ਵੀ ਉਹ ਉਹਨਾਂ ਦਾ ਸ਼ਾਗਿਰਦ ਤੇ ਚੇਲੇ ਦਾ ਪਿਆਰ ਸੀ, ਕਿਵੇਂ ਸੀਗਾ?
ਗੱਲ ਇਹ ਹੈ, ਉਹ ਸਾਡੇ ਨਾਲ ਬੱਚਿਆਂ ਵਾਂਗੂ ਰਿਹਾ।
ਠੀਕ ਹੈ ਜੀ।
ਚਮਕੀਲਾ ਐਜ ਏ ਮੁੰਡਾ, ਮੈਂ ਤਾਂ ਮੁੰਡਾ ਹੀ ਕਹੂੰਗਾ, ਉਹ ਸਾਨੂੰ ਚਾਚਾ ਕਹ, ਹਾਂ।
ਅੱਛਾ, ਮਾਣਕ ਸਾਹਿਬ ਨੇ। ਠੀਕ ਹੈ ਜੀ।
ਇਨਸਾਨੀਅਤ ਉਹਦੇ 'ਚ ਐਡੀ ਵਧੀਆ ਸੀ, ਵੱਡੇ ਦਾ ਛੋਟੇ ਦਾ ਓਨਾ ਹੀ ਸਤਿਕਾਰ, ਵੱਡੇ ਦਾ ਓਨਾ ਹੀ ਛੋਟੇ ਦਾ, ਜਾਣੀ ਬਹੁਤ ਵਧੀਆ ਮੁੰਡਾ ਸੀ ਔਰ ਕਲਾਕਾਰੀ ਤਾਂ ਉਹਦੇ ਵਰਗੀ ਹੈ ਹੀ ਨਹੀਂ ਸੀ ਕਿਸੇ ਕੋਲ।
ਠੀਕ ਹੈ ਜੀ।
ਬਹੁਤ ਵਧੀਆ ਮੁੰਡਾ ਸੀ ਬਸ।
ਠੀਕ ਹੈ।
ਹਾਂਜੀ।
ਸਹੀ। ਤੁਹਾਡਾ ਚਮਕੀਲਾ ਜੀ ਨਾਲ ਕਿੰਨਾ ਕੁ ਵਾਹ ਵਾਸਤਾ ਰਿਹਾ ਜੀ?
ਸਾਰੀ ਉਮਰ ਹੀ ਜਿੰਨਾ ਤੱਕ ਮਰੇ ਨਹੀਂ।
ਅੱਛਾ ਜੀ।
ਹਾਂ।
ਉਹਨਾਂ ਦੇ ਨਾਲ ਤੁਸੀਂ ਪ੍ਰੋਗਰਾਮਾਂ ਤੇ ਵਗੈਰਾ ਵੀ ਜਾਂਦੇ ਰਹੇ?
ਹਾਂ ਹਾਂ, ਪ੍ਰੋਗਰਾਮ ਤੇ ਅਸੀਂ ਇਕੱਠੇ ਹੀ ਕਈ ਵਾਰੀ ਇੱਕ ਸਟੇਜ ਤੇ ਇਕੱਠੇ ਹੋ ਜਾਂਦੇ ਸੀ।
ਅੱਛਾ, ਠੀਕ ਹੈ ਜੀ।
ਚਮਕੀਲਾ ਵੀ ਬੁੱਕ ਹੁੰਦਾ ਸੀ ਤੇ ਮਾਣਕ ਪਾਰਟੀ ਬੁੱਕ ਹੁੰਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਫਿਰ ਇਕੱਠੇ ਹੀ ਰਹੇ ਹਾਂ, ਇਕੱਠ- ਇਕੱਠੇ ਹੀ ਗਾਉਂਦੇ ਰਹੇ ਹਾਂ।
ਠੀਕ ਹੈ ਜੀ।
ਜਾਣੀ ਉਹ ਸਾਡਾ ਇੰਨਾ ਸਤਿਕਾਰ ਕਰਦਾ ਸੀ, ਕਹਿੰਦਾ ਵੀ ਪਹਿਲਾਂ ਇਹਨਾਂ ਨੂੰ ਲਾਓ।
ਠੀਕ ਹੈ ਜੀ।
ਪ੍ਰਬੰਧਕਾਂ ਨੂੰ। ਕਈਆਂ ਦੀ ਆਦਤ ਸੀ, ਕਈ ਚਮਕੀਲੇ ਨੂੰ ਸੁਣ ਕੇ ਰਾਜੀ ਸੀ, ਕਈ ਮਾਣਕ ਨੂੰ ਸੁਣ ਕੇ ਰਾਜੀ ਸੀ। ਫਿਰ ਅਸੀਂ ਰੌਲਾ ਨਹੀਂ ਸੀ ਪਾਉਣ ਦਿੰਦੇ। ਫਿਰ ਚਮਕੀਲੇ ਨੇ ਆਪ ਹੀ ਖੜਾ ਹੋ ਕੇ ਕਹਿ ਦੇਣਾ, ਕਹਿੰਦਾ ਉਸਤਾਦ ਜੀ ਗਾਉਣਗੇ ਪਹਿਲਾਂ ਘੰਟਾ, ਉਸ ਤੋਂ ਬਾਅਦ ਮੈਂ ਗਾਊਂ।
ਠੀਕ ਹੈ ਜੀ। ਮੈਂ ਸੁਣਿਆ ਵੀ ਕਹਿੰਦੇ ਚਮਕੀਲਾ ਸਾਹਿਬ ਦੇ ਕਰਕੇ ਨਾ ਕਈ ਲੋਕ ਆਪਣੇ ਵਿਆਹ ਦੋ ਦੋ ਸਾਲ, ਤਿੰਨ ਤਿੰਨ ਸਾਲ ਪਿੱਛੇ ਕਰ ਦਿੰਦੇ ਸੀ, ਵੀ ਚਮਕੀਲੇ ਵੀ ਇੰਨੀ ਡੇਟ ਹੈਵੀ ਹੁੰਦੀ ਸੀ, ਚਮਕੀਲਾ ਸਾਹਿਬ ਮਿਲਦੇ ਨਹੀਂ ਸੀ, ਬੁਕਿੰਗ ਇੰਨੀ ਜ਼ਿਆਦਾ ਹੁੰਦੀ ਸੀਗੀ।
ਬਿਲਕੁਲ।
ਇਹ ਗੱਲ ਸੱਚ ਹੈ ਜੀ?
ਹਾਂ, ਬਹੁਤ ਬਿਲਕੁਲ ਸੱਚ ਹੈ, ਬਿਲਕੁਲ ਪੂਰੀ ਸੱਚ ਹੈ। ਜੇ ਕਹਿ ਦੇਣਾ ਵੀ ਇੱਕ ਮਹੀਨੇ ਤਾਈਂ ਆਹ ਡੇਟ ਹੈ ਸਾਡੇ ਕੋਲ, ਰਾਤ ਦੇ ਇੱਕ ਵਜੇ ਆ ਸਕਦੇ ਆ, ਉਦੋਂ ਹੀ ਬੁੱਕ ਕਰ ਲੈਂਦੇ, ਭਾਵੇਂ ਦੋ ਮਹੀਨੇ ਲੇਟ ਕਰ ਦਿੰਦੇ ਵਿਆਹ, ਉਹੀ ਡੇਟ ਰੱਖਣੀ।
ਠੀਕ ਹੈ ਜੀ। ਠੀਕ ਹੈ ਜੀ।
ਰਾਤ ਦੇ ਇੱਕ ਵਜੇ ਵੀ ਪ੍ਰੋਗਰਾਮ ਲਾਇਆ। ਇਹ ਮੈਂ ਵੀ, ਸਾਡਾ ਵੀ ਇਹੀ ਹਾਲ ਸੀ ਵੀ ਕਈ ਵਾਰੀ ਟਾਈਮ ਲੈਣਾ, ਮਾਨ ਸਾਹਿਬ ਬੁੱਕ ਆ, ਮੈਂ ਕਿਹਾ ਨਹੀਂ ਬੁੱਕ ਆ ਵੀ।
ਠੀਕ ਹੈ ਜੀ। ਅੱਛਾ ਜੀ।
ਕਦੋਂ ਆ ਸਕਦੇ ਹੋ? ਮੈਂ ਕਿਹਾ ਰਾਤ ਦੇ ਡੇਢ ਵਜੇ ਆ ਸਕਦੇ ਹਾਂ, ਇੰਨੀ ਤਰੀਕ।
ਅੱਛਾ ਜੀ।
ਕਹਿੰਦੇ ਠੀਕ ਹੈ ਜੀ, ਕਰ ਲਓ ਬੁੱਕ। ਜਾਣੀ ਇੰਨਾ ਸਤਿਕਾਰ ਮਾਣਕ ਸਾਹਿਬ ਔਰ ਚਮਕੀਲਾ ਦਾ ਬਹੁਤ ਜ਼ਿਆਦਾ ਸਤਿਕਾਰ ਸੀ।
ਮੈਂ ਇੱਕ ਕਿੱਸਾ ਅਕਸਰ ਸੁਣਿਆ, ਯੂਟਿਊਬ ਤੇ ਵੀ ਦੇਖਿਆ, ਕਹਿੰਦੇ ਵੀ ਇੱਕ ਰੇ- ਰਾਏਕੋਟ ਦਾ ਇੱਕ ਸੇਠ ਸੀਗਾ, ਵੀ ਉਹਦੇ ਲੜਕੇ ਨੇ ਕਹਿੰਦੇ ਦੋ ਸਾਲ ਇਸ ਕਰਕੇ ਨਹੀਂ ਵਿਆਹ ਕਰਾਇਆ ਵੀ ਚਮਕੀਲਾ ਸਾਹਿਬ ਨਹੀਂ ਮਿਲੇ।
ਹਾਂਜੀ। ਹੂੰ।
ਵੀ ਇਹ ਸੱਚ ਹੈ ਹੀ ਗੱਲ ਜੀ?
ਬਿਲਕੁਲ ਸੱਚ, ਪੂਰੀ ਸੱਚ ਹੈ, ਮੇਰੀ ਯਾਦ ਹੈ।
ਠੀਕ ਹੈ ਜੀ।
ਬਿਲਕੁਲ।
ਕਿਵੇਂ ਵਾਕਾ ਹੋਇਆ ਜੀ ਉਹ?
ਉਹ ਵਾਕਾ ਉਹ ਮੁੰਡਾ ਕਰਾਉਂਦਾ ਹੀ ਨਹੀਂ ਸੀ ਵਿਆਹ।
ਅੱਛਾ ਜੀ।
ਕਹਿੰਦੇ ਜੇ ਉਹ ਆਊਗਾ ਤਾਂ ਫੇਰ ਆਊਂ,
ਕਹਿੰਦੇ ਜੇ ਚਮਕੀਲਾ ਲਵਾਵੋਗੇ ਤਾਂ ਆਊਂਗਾ।
ਫੇਰ ਆਊਂਗਾ। ਆਪਦੇ ਆਪਦੇ ਮਾਂ ਆਪਦੇ ਮਾਂ ਪਿਓ ਨੂੰ ਜਵਾਬ ਦੇ ਦਿੰਦਾ ਸੀ, ਜੇ ਉਹ ਜਿੱਦੇ ਮਿਲੂਗਾ ਨਾ ਮੈਂ ਉੱਦੇ ਵਿਆਹ ਕਰਾਉਣਾ।
ਚਮਕੀਲਾ ਸਾਹਿਬ ਮਿਲਦੇ ਨਹੀਂ ਸੀ ਬੁੱਕ ਇੰਨੀ ਬੁਕਿੰਗ ਤੇ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਉਹ ਬਿਲਕੁਲ ਡੇਢ ਦੋ ਸਾਲ ਮਿਲਿਆ ਹੀ ਨਹੀਂ।
ਅੱਛਾ ਜੀ।
ਡੇਟ ਬੁੱਕ ਹੁੰਦੀ ਸੀ, ਜਦੋਂ ਡੇਟ ਹੋਈ ਤੇ ਵਿਹਲੀ ਸੀ, ਉਦੋਂ ਆਪ ਹੀ ਫੋਨ ਕਰ ਦੇਣਾ, ਫੋਨ ਲਾ ਲੈਣਾ ਉਹਨਾਂ ਦਾ ਵੀ ਚੱਲ ਆ ਜਾਓ ਜੀ।
ਅੱਛਾ, ਮਾਣਕ ਸਾਹਿਬ ਬਾਰੇ ਕੁਝ ਹੋਰ ਸਾਨੂੰ ਕੁਝ ਦੱਸਣਾ ਚਾਹੋਗੇ ਉਹਦੇ ਅਹ, ਜੀਵਨ ਬਾਰੇ ਜੀ?
ਹਾਂਜੀ, ਜੀਵਨ ਤਾਂ ਉਹੋ ਜਿਹਾ ਕਿਸੇ ਦਾ ਹੋਣਾ ਹੀ ਨਹੀਂ ਕੋਈ। ਸਾਨੂੰ ਸ਼ੁਰੂ ਤੋਂ ਅਸੀਂ ਸਾਨੂੰ ਗਾਉਣ ਦਾ ਸ਼ੌਕ ਸੀ। ਕਸ਼ਮੀਰ ਸਿੰਘ ਬਟੋਆ ਸਾਡਾ ਹੈਡਮਾਸਟਰ ਸੀ, ਉਹਨੇ ਸਾਨੂੰ ਬੈਂਜੋ ਲਿਆ ਤੀ, ਇੱਕ ਢੱਡ ਲਿਆ ਤੀ। ਸ਼ਨੀਵਾਰ ਨੂੰ ਸਾਥੋਂ ਗੀਤ ਸੁਣਨਾ ਉਹਨਾਂ ਨੇ। ਗੀਤ ਉਹ ਸੁਣਦੇ ਸੀ, ਉਹ ਜੱਟਾ ਗੱਲ ਸੁਣਾ ਭੋਲਾ ਜੱਟਾ ਤੇਰੇ ਸਿਰ ਪੈਂਦਾ ਘੱਟਾ, ਅੱਖਾਂ ਖੋਲ ਵਿਹਲੜ ਬੰਦੇ ਮੌਜਾਂ ਮਾਰਦੇ। ਇਹੀ ਗੀਤ ਕੰਪੀਟੀਸ਼ਨ ਸੁਣਦੇ ਅਮ, ਜ਼ਿਲ੍ਹੇ ਬਠਿੰਡੇ 'ਚ ਜਦੋਂ ਕੰਪੀਟੀਸ਼ਨ ਸਕੂਲਾਂ ਦਾ ਹੋਣਾ, ਇਹੀ ਸਾਥੋਂ ਹੈਡਮਾਸਟਰ ਸਾਹਿਬ ਸੁਣਦੇ ਸੀ। ਉਹਨਾਂ ਨੇ ਸਾਨੂੰ ਅਸਲੀ ਕਲਾਕਾਰ ਤਾਂ ਉਹਨਾਂ ਨੇ ਬਣਾਇਆ।
ਠੀਕ ਹੈ।
ਹਾਂਜੀ।
ਚਲੋ, ਇਹ ਸਨ ਸਾਡੇ ਅ, ਮਾਣਕ ਸਾਹਿਬ ਦੇ ਭਤੀਜਾ ਸਾਹਿਬ ਜੀ ਕੇਵਲ ਜਲਾਲ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ, ਸ਼ੁਕਰੀਆ ਜੀ, ਤੁਹਾਡੇ ਚੈਨਲ ਦਾ ਬਹੁਤ ਧੰਨਵਾਦ।